ਪੰਜਾਬ ਦਾ ਪਾਣੀ ਹੋਇਆ ਚੋਰੀ। ਜੇ ਤੁਸੀਂ ਥੋੜਾ ਬਹੁਤ ਵੀ ਨਿਊਜ਼ ਨੂੰ ਫੋਲੋ ਕਰਦੇ ਹੋ ਤੇ ਅੱਜ ਕੱਲ੍ਹ ਸਾਡੇ ਟੀਵੀ ਉੱਤੇ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਬਹੁਤ ਚਰਚਾ ਚੱਲਦੀ ਆ। ਇੱਕ ਸਮਾਂ ਸੀਗਾ ਜਦੋਂ ਅਸੀਂ ਇਹਨੂੰ ਕਹਿੰਦੇ ਸੀ ਵੀ ਸਿਆਸੀ ਮੁੱਦਾ, ਪਰ ਸੋਚਿਆ ਜਾਵੇ ਸਿਆਸੀ ਮੁੱਦੇ ਵੀ ਤਾਂ ਉਹੀ ਬਣਦੇ ਆ ਜਿਹੜੇ ਸੀਰੀਅਸ ਮੁੱਦੇ ਹੁੰਦੇ ਆ। ਸੋ ਪਾਣੀ ਦਾ ਮੁੱਦਾ ਕਿੰਨਾ ਕੁ ਸੀਰੀਅਸ ਆ, ਇਹ ਮੁੱਦਾ ਕਿਉਂ ਬਣਿਆ, ਇਹਦਾ ਕਾਰਨ ਕੀ ਆ, ਇਹ ਇੱਕਦਮ ਕੁਝ ਦਿਨ ਪਹਿਲਾਂ ਕਿਉਂ ਦੁਬਾਰਾ ਉੱਠ ਖੜਾ ਹੋਇਆ? ਪਹਿਲਾਂ ਸ਼ਾਂਤੀ ਸੀ ਕਿ ਕਿਤੇ ਸਟੇਟ ਦੇ ਵਿੱਚ ਕਿਸੇ 'ਚ ਇਲੈਕਸ਼ਨ ਤੇ ਨਹੀਂ ਹੈਗੇ ਤਾਂ ਕਰਕੇ ਪਾਣੀਆਂ ਦਾ ਮੁੱਦਾ ਤਾਂ ਨਹੀਂ ਉੱਠਿਆ? ਪੂਰਾ ਕਨਸੈਪਟ ਕੀ ਆ? ਪੰਜਾਬ ਕੋਲੇ ਕਿੰਨਾ ਪਾਣੀ ਆ, ਹਰਿਆਣੇ ਨੂੰ ਕਿੰਨਾ ਪਾਣੀ ਦੇਣਾ ਚਾਹੀਦਾ, ਪੰਜਾਬ ਦੇ ਕੋਲ ਜਿਹੜਾ ਪਾਣੀ ਹੈਗਾ ਉਹ ਪੂਰਾ ਹੈਗਾ ਕਿ ਨਹੀਂ ਹੈਗਾ? ਸੋ ਬਾਕੀ ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਜਿਹੜਾ ਪਾਣੀਆਂ ਦਾ ਮੁੱਦਾ ਉਹ ਕਿੰਨਾ ਕੁ ਜ਼ਿਆਦਾ ਇੰਪੋਰਟੈਂਟ ਆ, ਉਹਦੇ ਉੱਤੇ ਆਪਾਂ ਜ਼ਰੂਰ ਚਰਚਾ ਕਰਾਂਗੇ। ਸੋ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਆ ਪੂਰਾ ਜਿੰਨਾ ਵੀ ਸਿਨਾਰੀਓ ਅੱਜ ਕੱਲ੍ਹ ਚੱਲ ਰਿਹਾ ਇਹ ਵੀ ਕਲੀਅਰ ਹੋ ਜਾਊਗਾ। ਨਾਲ ਦੀ ਨਾਲ ਜੋ ਵੀ ਪਾਣੀਆਂ ਦਾ ਮੁੱਦਾ ਪੰਜਾਬ ਦਾ, ਅੱਜ ਤੋਂ ਬਾਅਦ ਤੁਹਾਨੂੰ ਪ੍ਰੋਪਰਲੀ ਸਮਝ ਲੱਗ ਜਾਊਗਾ ਤੇ ਤੁਹਾਨੂੰ ਕੋਈ ਵੀ ਪਾਣੀਆਂ ਦੇ ਮੁੱਦੇ ਤੇ ਕੋਈ ਗਿਆਨ ਦੇਣ ਲੱਗੂਗਾ ਨਾ, ਤਾਂ ਤੁਸੀਂ ਸਮਝ ਜਾਓਗੇ ਵੀ ਇਹ ਸਹੀ ਗੱਲ ਆ ਜਾਂ ਫਿਰ ਸਿਆਸਤ ਹੈ। ਇੱਕ ਨਾ ਬਹੁਤ ਪੁਰਾਣੀ ਗੱਲ ਆ, ਅੱਜ ਤੋਂ ਕਹਿ ਲਓ ਵੀ 19ਵੀਂ ਸਦੀ ਜਾਂ 20ਵੀਂ ਸਦੀ ਦੀ ਗੱਲ ਆ। ਇੱਕ ਬਹੁਤ ਵੱਡੇ ਸਾਇੰਟਿਸਟ ਨੇ ਕਿਹਾ ਸੀਗਾ ਵੀ 21ਵੀਂ ਸਦੀ ਦੇ ਵਿੱਚ ਜਿਹੜੀ ਲੜਾਈ ਹੋਊਗੀ ਨਾ, ਉਹ ਪਾਣੀਆਂ ਦੀ ਲੜਾਈ ਹੋਊਗੀ। ਜਦੋਂ ਉਹਨੇ ਇਹ ਗੱਲ ਕਹੀ ਸੀ, ਉਸ ਸਮੇਂ ਲੋਕੀ ਉਹਨੂੰ ਕਹਿੰਦੇ ਸੀ ਵੀ ਤੂੰ ਪਾਗਲ ਹੈ, ਪਾਣੀਆਂ ਦੇ ਪਿੱਛੇ ਕੌਣ ਲੜਦਾ, ਸਮੁੰਦਰ ਭਰੇ ਹੋਏ ਨੇ, ਦਰਿਆ ਭਰੇ ਹੋਏ ਆ, ਧਰਤੀ ਵਿੱਚੋਂ ਟੋਆ ਪੱਟੋ ਪਾਣੀ ਨਿਕਲਦਾ, ਆਪਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖਿਓ। ਹੁਣ ਉਹਨਾਂ ਪਾਣੀਆਂ ਉੱਤੇ ਲੜਾਈ ਹੋ ਚੁੱਕੀ ਹੈ। ਤੇ ਇਦੋਂ ਵੀ ਇੰਪੋਰਟੈਂਟ ਗੱਲ, ਯਾਨੀ ਕਿ ਜਦੋਂ ਕੋਈ ਸਮਝਦਾਰ ਬੰਦਾ ਜਾਂ ਕੋਈ ਰਿਸਰਚ ਕੀਤੀ ਹੋਈ ਵਾਲਾ ਬੰਦਾ ਜੇ ਕਿਸੇ ਸਮੱਸਿਆ ਦੀ ਗੱਲ ਕਰਦਾ ਤਾਂ ਉਹ ਸਮੱਸਿਆ ਆਉਣ ਵਾਲੀ ਹੁੰਦੀ ਹੈ। ਇਹਦੇ ਨਾਲ ਨਾਲ ਸਾਡੇ ਤਾਂ ਗੁਰੂ ਸਾਹਿਬ ਨੇ ਵੀ ਕਿਹਾ ਸੀਗਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਯਾਨੀ ਕਿ ਪਾਣੀ ਪਿਤਾ। ਸੋ ਪਿਤਾ ਦਾ ਅਹੁਦਾ ਪਾਣੀ ਨੂੰ ਦਿੱਤਾ ਗਿਆ। ਤੇ ਪਿਤਾ ਕੌਣ ਹੈ? ਜਿਹੜਾ ਤੁਹਾਨੂੰ ਪਾਲਦਾ। ਕਿਸਾਨ ਦੇ ਲਈ ਪਾਣੀ ਉਹਦਾ ਪਿਤਾ। ਹਰ ਇੱਕ ਬੰਦੇ ਦੇ ਲਈ ਤੁਸੀਂ ਪਾਣੀ ਨਾ ਪੀਓ ਕਿੰਨਾ ਕੁ ਸਮਾਂ ਜੀ ਲਓਗੇ? ਸੋ ਜਦ ਇੰਨੀ ਇੰਪੋਰਟੈਂਸ ਪਾਣੀ ਨੂੰ ਸਾਡੇ ਗੁਰੂਆਂ ਨੇ ਦਿੱਤੀ ਆ, ਵਿਗਿਆਨੀਆਂ ਨੇ ਕਿਹਾ ਕਿ ਪਾਣੀਆਂ ਪਿੱਛੇ ਲੜਾਈ ਹੋਊਗੀ, ਤੇ ਜੇ ਹਜੇ ਵੀ ਅਸੀਂ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਜਾਂ ਪਾਣੀਆਂ ਦੇ ਮੁੱਦੇ ਨੂੰ ਨਾ ਸਮਝੀਏ ਤਾਂ ਸਾਡੇ ਲਈ ਵੀ ਥੋੜੀ ਜਿਹੀ ਜਿਹੜੀ ਸੋਚਣ ਦੀ ਲੋੜ ਆ ਕਿ ਪਾਣੀ ਕਿੰਨੇ ਜ਼ਰੂਰੀ ਆ। ਕਿਉਂਕਿ ਹੁਣ ਵੀ ਆਪਾਂ ਬਹੁਤ ਸਾਰੇ ਲੋਕਾਂ ਨੂੰ ਦੇਖੀਏ ਤਾਂ ਲੋਕ ਸਮਝ ਨਹੀਂ ਰਹੇ। ਜੇ ਅਸੀਂ ਕਹਿ ਦਈਏ ਨਾ ਵੀ ਪੰਜਾਬ ਦੇ ਵਿੱਚੋਂ ਪਾਣੀ ਘਟ ਰਿਹਾ, ਤਾਂ ਲੋਕ ਕਹਿਣਗੇ ਪਾਣੀ ਕਿੱਥੇ ਘਟਦਾ ਜੀ, ਪਾਣੀ ਵਾਧੂ ਆ।
ਸੋ ਹਜੇ ਵੀ ਉਹ ਸੀਰੀਅਸ ਨਹੀਂ ਹੈਗੇ। ਖਹਿਰਾ ਸਾਹਿਬ ਨੇ ਕਿਹਾ ਕਿ BBMB ਜਿਹੜਾ ਹੈਗਾ ਉਹ ਪਾਣੀਆਂ ਦੀ ਚੋਰੀ ਕਰ ਰਿਹਾ, ਪੰਜਾਬ ਦੇ ਪਾਣੀਆਂ ਦੀ। ਦੂਜੀ ਨਿਊਜ਼ ਨਿਕਲ ਕੇ ਆਈ ਆ ਸਾਡੇ ਕੋਲੇ, ਜਿਹੜੇ ਪੰਜਾਬ ਦੇ CM ਨੇ ਉਹਨਾਂ ਨੇ ਵੀ ਕਿਹਾ ਕਿ ਜਿਹੜੀ ਨੰਗਲ ਦੇ ਉੱਤੇ ਜਿਹੜਾ ਪਾਣੀ ਸਾਡਾ ਰੁਕਣਾ ਸੀ ਉਹ ਪਾਣੀ ਹੁਣ BBMB ਹਰਿਆਣੇ ਨੂੰ ਦੇਣ ਲੱਗੀ ਆ। ਤੇ ਮੁੱਖ ਮੰਤਰੀ ਸਾਹਿਬ ਖੁਦ ਪਹੁੰਚ ਗਏ ਉੱਥੇ ਨਾਕਾ ਲਾਉਣ ਵਾਸਤੇ, ਸਿਕਿਉਰਿਟੀ ਲੈ ਗਏ ਨੰਗਲ ਦੇ ਉੱਤੇ। ਇਹਦੇ ਨਾਲ ਨਾਲ CM ਸਾਹਿਬ ਨੇ ਕਿਹਾ ਵੀ ਜਿਹੜੇ ਸੈਂਟਰ ਦੀ ਸਰਕਾਰ ਆ ਇਹ ਹਰਿਆਣੇ ਦੇ ਨਾਲ ਮਿਲ ਕੇ BBMB ਉੱਤੇ ਪ੍ਰੈਸ਼ਰ ਪਾ ਰਹੀ ਆ ਤੇ ਸਾਡਾ ਪਾਣੀ ਲੁੱਟਿਆ ਜਾ ਰਿਹਾ। ਹੁਣ ਸਾਡਾ ਪਾਣੀ ਲੁੱਟਿਆ ਜਾ ਰਿਹਾ ਕਿਵੇਂ? ਦਰਅਸਲ ਗੱਲ ਕੀ ਹੋਈ, BBMB ਯਾਨੀ ਕਿ ਇੱਕ ਇੱਦਾਂ ਦਾ ਬੋਰਡ ਆ ਜਿਹਨੂੰ ਅਸੀਂ ਕਹਿੰਦੇ ਆ Bhakra Beas management board, BBMB। ਇਹ ਬੋਰਡ ਦਾ ਮਤਲਬ ਜਿਹੜਾ ਹੈਗਾ ਸਾਡੇ ਕੋਲੇ ਸਤਲੁਜ ਦਰਿਆ ਹੈ ਤੇ ਬਿਆਸ ਦਰਿਆ ਹੈ, ਇਹਦੇ ਉੱਤੇ ਜਿਹੜੇ ਡੈਮ ਬਣੇ ਹੋਏ ਆ ਉਹਨਾਂ ਦੇ ਪਾਣੀਆਂ ਨੂੰ ਕੰਟਰੋਲ ਕੌਣ ਕਰੂਗਾ? ਉਹਦੇ ਲਈ ਇੱਕ ਬੋਰਡ ਬਣਾਇਆ ਗਿਆ ਸੀ ਜਿਹਨੂੰ BBMB ਕਹਿੰਦੇ ਆ। ਇਹਦੇ ਵਿੱਚ ਪੰਜਾਬ, ਹਿਮਾਚਲ, haryana, rajsthan ਇਹ ਮੈਂਬਰ ਨੇ ਤੇ ਇਹਦੇ ਨਾਲ ਨਾਲ ਕੇਂਦਰ ਵੱਲੋਂ ਜਿਹੜੇ ਨਿਯੁਕਤ ਕੀਤੇ ਗਏ ਆ ਕੁਝ ਅਫਸਰ ਵੀ ਹੁੰਦੇ ਨੇ। ਇਹਨਾਂ ਮੈਂਬਰਾਂ ਨੇ ਡਿਸਾਈਡ ਕੀਤਾ 2-4 ਦਿਨ ਪਹਿਲਾਂ ਕਿ ਅਸੀਂ ਹਰਿਆਣੇ ਨੂੰ 8500 ਕਿਊਸਿਕ ਪਾਣੀ ਹੋਰ ਦੇਣਾ। ਹੁਣ ਜਦੋਂ 8500 ਕਿਊਸਿਕ ਪਾਣੀ ਹੋਰ ਦੇਣਾ ਦੀ ਗੱਲ ਆਈ ਤਾਂ ਮੁੱਖ ਮੰਤਰੀ ਸਾਹਿਬ ਆਪਣੇ ਕਹਿੰਦੇ ਨੇ ਅਸੀਂ ਪਾਣੀ ਨਹੀਂ ਦੇਣਾ। ਕਹਿੰਦੇ ਜੀ ਕਿਉਂ ਨਹੀਂ ਦੇਣਾ? ਕਹਿੰਦੇ ਨਹੀਂ ਦੇਣਾ। ਸੋ ਇਹ ਖਬਰ ਸੁਣਦੇ ਹੀ ਪੰਜਾਬ ਦੇ ਮੁੱਖ ਮੰਤਰੀ ਪਹੁੰਚ ਗਏ ਨੰਗਲ ਡੈਮ ਦੇ ਉੱਤੇ ਆਪਣੀਆਂ ਫੌਜਾਂ ਲੈ ਕੇ। ਕਹਿੰਦੇ ਪਾਣੀ ਰੋਕ ਦਿਓ, ਪਾਣੀ ਨਹੀਂ ਜਾਊਗਾ। ਇਹਨਾਂ ਨੂੰ ਪੁੱਛਿਆ ਗਿਆ ਜੀ ਕਿਉਂ ਨਹੀਂ ਪਾਣੀ ਜਾਊਗਾ? ਕਹਿੰਦੇ ਪਹਿਲਾਂ ਹੀ ਸਾਡਾ ਪਾਣੀ ਬਹੁਤ ਚਲਾ ਗਿਆ, ਅਸੀਂ ਹੋਰ ਪਾਣੀ ਨਹੀਂ ਜਾਣ ਦੇਣਾ। ਹੁਣ ਪਹਿਲਾਂ ਹੀ ਸਾਡਾ ਪਾਣੀ ਚਲਾ ਗਿਆ ਦਾ ਮਤਲਬ ਕੀ ਆ? ਤੁਹਾਨੂੰ ਇੰਨਾ ਤਾਂ ਪਤਾ ਹੋਊਗਾ ਕਿ ਜੋ ਸਤਲੁਜ ਤੇ ਬਿਆਸ ਦਾ ਪਾਣੀ ਹੈਗਾ, ਖਾਸ ਕਰ ਸਤਲੁਜ ਦਰਿਆ ਦੀ ਗੱਲ ਕਰ ਲਈਏ, ਉਹ ਪਾਣੀ ਨਹਿਰਾਂ ਰਾਹੀਂ ਹਰਿਆਣੇ ਨੂੰ ਵੀ ਜਾਂਦਾ, ਕੁਝ ਹਿੱਸਾ ਦਿੱਲੀ ਨੂੰ ਵੀ ਜਾਂਦਾ ਤੇ ਕੁਝ ਹਿੱਸਾ rajsthan ਨੂੰ ਵੀ ਜਾਂਦਾ। ਇਹਦੇ ਪਿੱਛੇ ਬਹੁਤ ਲੰਬਾ ਸੰਘਰਸ਼ ਵੀ ਰਿਹਾ, ਇਹਦੇ ਪਿੱਛੇ ਬਹੁਤ ਸਾਰੇ ਐਗਰੀਮੈਂਟ ਵੀ ਹੋ ਚੁੱਕੇ ਨੇ ਪੁਰਾਣੇ, ਆਪਾਂ ਜ਼ਿਆਦਾ ਇਤਿਹਾਸ ਦੇ ਵਿੱਚ ਨਹੀਂ ਜਾਵਾਂਗੇ। ਜੇ ਮੈਂ ਅੱਜ ਦੀ ਗੱਲ ਕਰਾਂ, ਜਿੰਨਾ ਵੀ ਪਾਣੀ ਅਸੀਂ ਐਸਟੀਮੇਟ ਲਾਇਆ ਵੀ ਸਾਡਾ ਜਿਹੜਾ ਟੋਟਲ ਇਹ ਏਰੀਆ ਹੈਗਾ ਜਿਹੜਾ ਇਹਦੇ ਵਿੱਚ ਪਾਣੀ ਸਾਨੂੰ ਦੇਖਣ ਨੂੰ ਮਿਲਦਾ, bhakhra management board ਇਹ ਕੰਟਰੋਲ ਕਰਦਾ ਲਗਭਗ 11.897 ਮਿਲੀਅਨ ਏਕੜ ਫਿੱਟ ਪਾਣੀ। ਇਹਦਾ ਮਤਲਬ ਕੀ ਆ ਏਕੜ ਫਿੱਟ ਪਾਣੀ ਦਾ ਮਤਲਬ? ਇੱਕ ਖੇਤ ਦੇ ਵਿੱਚ 1 ਫੁੱਟ ਪਾਣੀ ਭਰ ਦਈਏ ਜੇ ਆਪਾਂ ਤਾਂ 1 ਮਿਲੀਅਨ ਦੇ ਵਿੱਚ, ਯਾਨੀ ਕਿ 10 ਲੱਖ ਖੇਤਾਂ ਦੇ ਵਿੱਚ 1-1 ਫੁੱਟ ਪਾਣੀ ਭਰ ਦਈਏ। ਤੇ ਜੇ ਹੁਣ ਇੱਥੇ ਕਿੰਨਾ ਹੈਗਾ 11, ਲਗਭਗ 11-12 ਮਿਲੀਅਨ ਦੀ ਜੇ ਆਪਾਂ ਗੱਲ ਕਰੀਏ ਤਾਂ 120 ਕਰੋੜ ਖੇਤਾਂ ਦੇ ਵਿੱਚ 1-1 ਫੁੱਟ ਪਾਣੀ ਭਰ ਦਈਏ ਆਪਾਂ, ਇੰਨਾ ਪਾਣੀ ਜਿਹੜਾ ਹੈਗਾ ਉਹ ਭਾਖੜਾ ਡੈਮ ਦੇ ਵਿੱਚ ਸਟੋਰ ਹੈਗਾ। ਹੁਣ ਇਸ ਪਾਣੀ ਨੂੰ ਵੰਡਿਆ ਗਿਆ, ਜਮ੍ਹਾਂ ਕਿੱਥੋਂ ਹੋ ਰਿਹਾ ਸੀ ਪਹਿਲਾਂ ਇਹ ਗੱਲ ਕਰੀਏ ਭਾਖੜੇ ਦੇ ਵਿੱਚ, ਮਤਲਬ ਜਿਵੇਂ ਮੀਂਹ ਆ ਗਏ ਜਾਂ ਕਹਿ ਲਓ ਵੀ ਜਿਹੜਾ ਗਲੇਸ਼ੀਅਰ ਪਿਘਲ ਕੇ ਆ ਗਿਆ, ਸੋ ਇੰਨਾ ਪਾਣੀ ਆ ਗਿਆ, ਕਹਿੰਦੇ ਇਹਨੂੰ ਵੰਡ ਦਿੱਤਾ ਗਿਆ।
5.5 ਮਿਲੀਅਨ ਹੈਕਟੇਅਰ ਫਿੱਟ ਜਿਹੜਾ ਆਪਾਂ MF ਆਪਾਂ ਇਹਨੂੰ ਕਹਾਂਗੇ। ਸੋ ਇੰਨਾ ਪਾਣੀ ਪੰਜਾਬ ਨੂੰ ਮਿਲ ਗਿਆ, ਹਰਿਆਣੇ ਨੂੰ 2.9 ਲਗਭਗ MF ਮਿਲ ਗਿਆ। ਜੇ ਆਪਾਂ ਟੋਟਲ ਡਿਵੀਜ਼ਨ ਦੀ ਗੱਲ ਕਰੀਏ ਤਾਂ ਪੰਜਾਬ ਦੇ ਕੋਲੇ 46% ਪਾਣੀ ਆ ਟੋਟਲ ਪਾਣੀ ਦੇ ਵਿੱਚੋਂ, 25% ਹਰਿਆਣੇ ਕੋਲੇ ਆ ਤੇ 28% ਜਿਹੜਾ ਹੈਗਾ ਉਹ rajsthan ਨੂੰ ਮਿਲਦਾ। ਹੁਣ ਇਹ ਪਾਣੀ ਵੰਡਿਆ ਹੋਇਆ, ਹੁਣ ਇਹ ਪਾਣੀ ਜਿਹੜੇ ਏਰੀਏ ਨੂੰ ਜਿੰਨਾ ਜਾਣਾ ਉਹ BBMB ਨੇ ਦੇਖਣਾ। ਉਹ BBMB ਦੀ ਡਿਊਟੀ ਆ ਵੀ ਪਾਣੀ ਨੂੰ ਪ੍ਰੋਪਰ ਡਿਵੀਜ਼ਨ ਦੇ ਰੂਪ ਦੇ ਵਿੱਚ ਬਾਕੀ ਸਟੇਟਾਂ ਨੂੰ ਵੰਡਣਾ ਕਿਵੇਂ ਆ, ਪੰਜਾਬ ਦਾ ਪਾਣੀ ਪੰਜਾਬ ਨੂੰ ਦੇਣਾ। ਹੁਣ ਇਹ ਪਾਣੀ ਦਾ ਕਰਦੇ ਕੀ ਨੇ ਲੋਕ? ਜਦੋਂ ਇਹ ਪਾਣੀ rajsthan ਦੇ ਵਿੱਚ ਜਾਂਦਾ ਉਹ ਪੀਂਦੇ ਵੀ ਆ ਤੇ ਖੇਤੀ ਵੀ ਕਰਦੇ ਆ। ਜਦੋਂ ਇਹ ਪਾਣੀ ਹਰਿਆਣੇ ਨੂੰ ਜਾਂਦਾ ਤਾਂ ਉਹ ਵੀ ਇਸ ਪਾਣੀ ਨੂੰ ਪੀਂਦੇ ਆ ਤੇ ਖੇਤੀ ਕਰਦੇ ਆ। ਅਕਸਰ ਸ਼ਹਿਰਾਂ ਦੇ ਵਿੱਚ ਵੀ ਇਹੀ ਪਾਣੀ ਜਾਂਦਾ। ਪੰਜਾਬ ਵਾਲੇ ਕੀ ਕਰਦੇ ਆ? ਪੰਜਾਬ ਦੇ ਬਹੁਤ ਸਾਰੇ ਏਰੀਏ ਜਿੱਥੇ ਪਾਣੀ ਪੀਣ ਦੇ ਲਈ ਵੀ ਵਰਤਿਆ ਜਾਂਦਾ, ਨਹਿਰਾਂ ਵਾਲਾ ਤੇ ਜ਼ਿਆਦਾ ਕਹਿ ਲਓ ਵੀ ਪਾਣੀ ਜਿਹੜਾ ਹੈਗਾ ਖੇਤੀ ਲਈ ਵੀ ਵਰਤਿਆ ਜਾਂਦਾ। ਲੇਕਿਨ ਜੇ ਮੈਂ ਪਿਛਲੇ 2-3 ਸਾਲਾਂ ਨੂੰ ਹਟਾ ਦੇਵਾਂ ਤਾਂ ਜ਼ਿਆਦਾਤਰ ਅਸੀਂ ਪਾਣੀ ਖੇਤੀ ਦੇ ਲਈ ਧਰਤੀ ਹੇਠਲਾ ਯੂਜ਼ ਕਰਦੇ ਹਾਂ। ਹੁਣ ਹਰਿਆਣੇ ਦੇ ਵਿੱਚ ਧਰਤੀ ਹੇਠਲਾ ਪਾਣੀ ਪਹਿਲਾਂ ਹੀ ਬਹੁਤ ਜ਼ਿਆਦਾ ਘਟ ਗਿਆ ਤੇ ਹੌਲੀ ਹੌਲੀ ਕੱਢ ਲਿਆ ਕਿਸਾਨਾਂ ਨੇ ਤੇ ਮੁੱਕ ਗਿਆ। ਤਾਂ ਪਿਛਲੇ 5, 7, 10 ਸਾਲਾਂ ਤੋਂ ਹਰਿਆਣੇ ਦੇ ਵਿੱਚ ਜ਼ਿਆਦਾ ਪਾਣੀ ਨਹਿਰਾਂ ਦਾ ਵਰਤਿਆ ਜਾਂਦਾ, rajsthan 'ਚ ਤਾਂ ਪਹਿਲਾਂ ਹੀ ਪਾਣੀ ਹੈ ਨਹੀਂ ਸੀ। ਸੋ ਪੰਜਾਬ ਦੇ ਵਿੱਚ ਹਜੇ ਥੋੜ੍ਹਾ ਬਹੁਤ ਜਿਹੜਾ ਪਾਣੀ ਬਚਿਆ ਹੋਇਆ, ਜਦੋਂ ਮੁੱਕ ਗਿਆ ਫਿਰ ਸਾਨੂੰ ਟੈਨਸ਼ਨ ਪਊਗੀ। ਹਜੇ ਅਸੀਂ ਪਰਵਾਹ ਨਹੀਂ ਕਰਦੇ ਧਰਤੀ ਹੇਠੋਂ ਪਾਣੀ ਕੱਢਣ ਦੀ। ਤਾਂ ਕਰਕੇ haryana ਕਹਿੰਦਾ ਵੀ ਸਾਡੀ ਤਾਂ ਪਾਣੀ ਦੀ ਲਾਗਤ ਹੀ ਬਹੁਤ ਆ ਤੇ ਪੰਜਾਬ ਸਾਰਾ ਪਾਣੀ ਵਰਤਦਾ ਨਹੀਂ ਸੀ। ਪਹਿਲਾਂ ਕੀ ਹੁੰਦਾ ਸੀ, ਅਸੀਂ ਪਾਣੀ ਦੇਈ ਜਾਂਦੇ ਸੀ ਹਰਿਆਣੇ ਤੇ rajsthan ਨੂੰ, ਜਿੰਨਾ ਵੱਧ ਜਾਂਦਾ ਉਹਨਾਂ ਦਾ ਬਣਦਾ ਉਦੋਂ, ਉਹ ਜਿੰਨਾ ਉਹਨਾਂ ਦਾ ਬਣਦਾ ਸੀ ਉਦੋਂ ਵੱਧ ਦੇ ਦਿੰਦੇ ਸੀ ਆਪਾਂ ਉਹਨਾਂ ਨੂੰ ਵੀ ਕੋਈ ਚੱਕਰ ਨਹੀਂ। BBMB ਸੀ ਉੱਤੇ ਬੈਠਾ, ਉਹ ਕਹਿੰਦਾ ਅੱਛਾ ਤੁਹਾਨੂੰ ਲੋੜ ਆ ਚੱਕੋ, ਸਾਡੇ ਵਾਲਿਆਂ ਨੂੰ ਤਾਂ ਕੋਈ ਲੋੜ ਨਹੀਂ, ਕਿਉਂਕਿ ਸਾਡੇ ਨਹਿਰੀ ਸਿਸਟਮ ਇੰਨਾ ਵਧੀਆ ਨਹੀਂ ਸੀਗਾ। ਹੁਣ ਇਹ ਪਾਣੀ ਵੰਡਿਆ ਕਿੱਦਾਂ? ਜਿਵੇਂ ਆਪਾਂ ਕਹਿੰਦੇ ਆ ਇੱਕ ਸਾਲ ਸਾਡਾ ਜਿਹੜਾ ਹੈਗਾ ਜਨਵਰੀ ਤੋਂ ਲੈ ਕੇ 31 ਦਸੰਬਰ ਤੱਕ ਦਾ ਹੁੰਦਾ। ਜੇ ਫਾਈਨੈਂਸ਼ੀਅਲ ਈਅਰ ਦੀ ਗੱਲ ਕਰੀਏ ਤਾਂ 31 ਮਾਰਚ ਤੋਂ 1 ਅਪ੍ਰੈਲ ਤੱਕ ਹੁੰਦਾ। ਤੇ ਜੇ ਆਪਾਂ ਇਹਦੀ BBMB ਵਾਲੇ ਸਾਲ ਦੀ ਗੱਲ ਕਰੀਏ ਤਾਂ ਇਹ 21 ਮਈ ਤੋਂ ਲੈ ਕੇ 21 ਮਈ ਤੱਕ ਚੱਲਦਾ। ਹੁਣ ਕੀ ਚੱਲਦਾ ਸਾਡੇ ਕੋਲੇ? ਮਈ, ਯਾਨੀ ਕਿ 21 ਮਈ ਤੱਕ ਦਾ ਪਾਣੀ ਜਿਹੜਾ ਸੀਗਾ ਉਹ ਵੰਡਿਆ ਗਿਆ। ਪਰ ਅੱਜ ਤੱਕ ਦੀ ਜੇ ਗੱਲ ਕਰ ਲਈਏ ਆਪਾਂ ਤਾਂ ਅੱਜ ਤੋਂ ਜਦੋਂ ਰੌਲਾ ਸ਼ੁਰੂ ਹੋਇਆ ਉਦੋਂ ਤੱਕ ਹਰਿਆਣੇ ਨੇ ਆਪਣਾ ਪਾਣੀ ਵਰਤ ਲਿਆ। ਉਹਨੂੰ ਮਿਲਣਾ ਕਿੰਨਾ ਸੀਗਾ? 21.98 MF। ਹਰਿਆਣੇ ਨੇ ਵਰਤ ਕਿੰਨਾ ਲਿਆ? 30.100, ਯਾਨੀ ਕਿ ਉਹਨੂੰ ਜਿੰਨਾ ਦਿੱਤਾ ਗਿਆ ਸੀ ਪਾਣੀ ਉਹ ਤੋਂ ਵੱਧ ਉਹਨਾਂ ਨੇ ਵਰਤ ਲਿਆ।
ਮੰਨ ਲਓ ਹਰਿਆਣੇ ਨੂੰ 100 ਲੀਟਰ ਪਾਣੀ ਮਿਲਣਾ ਸੀ ਤੇ ਉਹਨੇ 104 ਲੀਟਰ ਵਰਤ ਲਿਆ। ਪੰਜਾਬ ਨੂੰ 100 ਲੀਟਰ ਪਾਣੀ ਮਿਲਦਾ ਸੀਗਾ ਤੇ ਪੰਜਾਬ ਨੇ 90 ਲੀਟਰ ਹੀ ਵਰਤਿਆ। ਪੰਜਾਬ ਕੋਲੇ 10 ਲੀਟਰ ਪਾਣੀ ਜਿਹੜਾ ਹੈਗਾ ਉਹ ਪਿਆ। rajsthan ਨੂੰ ਮੰਨ ਲਓ ਵੀ 100 ਲੀਟਰ ਪਾਣੀ ਮਿਲਣਾ ਸੀ ਤੇ ਉਹਨੇ 110 ਲੀਟਰ ਪਾਣੀ ਵਰਤ ਲਿਆ। ਉਹ ਜਿਹੜਾ ਉਤਲਾ ਪਾਣੀ ਵਰਤਿਆ ਗਿਆ ਉਹ ਕਿੱਥੋਂ ਗਿਆ? ਉਹ ਪੰਜਾਬ ਦਾ ਪਾਣੀ ਆ ਜਿਹੜਾ ਹੁਣ ਤੱਕ ਆਪਾਂ ਦੇਤਾ ਸੀ ਉਹਨਾਂ ਨੂੰ। ਇਹ ਕਹਿੰਦੇ ਜੀ ਹੋਰ ਪਾਣੀ ਦਿਓ। ਸਾਡੇ ਕੋਲੇ ਜਦੋਂ ਖਬਰ ਆਈ ਤਾਂ ਸਾਡੇ ਮੁੱਖ ਮੰਤਰੀ ਕਹਿੰਦੇ ਨੇ ਕਿੱਥੇ ਦੇਣਾ ਪਾਣੀ? ਕਹਿੰਦੇ ਜੀ ਹਰਿਆਣੇ ਨੂੰ ਦੇਣਾ। ਕਹਿੰਦੇ ਹਿਸਾਬ ਕਿਤਾਬ ਦਿਓ ਸਾਨੂੰ, ਇਹਨਾਂ ਦਾ ਪਾਣੀ ਹੋਇਆ ਕਿੰਨਾ ਕਾ। ਜਦੋਂ ਹਿਸਾਬ ਕਿਤਾਬ ਲਾਇਆ ਪਤਾ ਲੱਗਿਆ ਉਹ ਤਾਂ ਪਹਿਲਾਂ ਹੀ ਜ਼ਿਆਦਾ ਪਾਣੀ ਵਰਤ ਚੁੱਕੇ ਆ। ਸੋ ਫਿਰ ਜਦੋਂ ਹੁਣ ਦੁਬਾਰਾ ਆਰਡਰ ਆਇਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕਿ ਅਸੀਂ ਹਰਿਆਣੇ ਨੂੰ 8500 ਕਿਊਸਿਕ ਪਾਣੀ ਦੇਣਾ, ਸਾਡੇ ਵਾਲੇ ਕਹਿੰਦੇ ਨਾ ਜੀ ਹੁਣ ਨਹੀਂ ਦੇਣਾ, ਅਸੀਂ ਤਾਂ ਆਲਰੇਡੀ ਪਹਿਲਾਂ ਹੀ ਇਹਨਾਂ ਨੂੰ 4000 ਜਾਂ 4500 ਕਿਊਸਿਕ ਪਾਣੀ ਦੇ ਚੁੱਕੇ ਹਾਂ ਵੱਧ, ਜਿੰਨਾ ਇਹਨਾਂ ਦਾ ਬਣਦਾ ਸੀ। ਕਹਿੰਦੇ ਜੀ ਉਹਨਾਂ ਨੂੰ ਲੋੜ ਆ ਪਾਣੀ ਦੀ। ਕਹਿੰਦੇ ਅਸੀਂ ਵੀ, ਸਾਨੂੰ ਵੀ ਲੋੜ ਆ, ਸਾਡੇ ਕੋਲੇ ਕਿਹੜਾ ਪਾਣੀ ਵਾਧੂ ਆ। ਫਿਰ ਇਸ ਚੀਜ਼ ਤੇ ਸਿਆਸਤ ਕਿੱਥੋਂ ਆਈ? ਜਦੋਂ ਹਰਿਆਣੇ ਦੇ ਮੁੱਖ ਮੰਤਰੀ ਨੇ ਬਿਆਨ ਦਿੱਤਾ ਵੀ ਪੰਜਾਬ ਤਾਂ ਇਹ ਪਾਣੀ ਪਾਕਿਸਤਾਨ ਨੂੰ ਦੇਣ ਨੂੰ ਫਿਰਦਾ, ਇੱਥੋਂ ਪਤਾ ਲੱਗਦਾ ਵੀ ਇਹ ਸਿਆਸਤ ਕਰਦੇ ਆ। ਦੇਖੋ ਜੈਨੂਅਨ ਸਮੱਸਿਆ ਪਾਣੀ ਦੀ, ਆਪਾਂ ਸਮਝਦੇ ਹਾਂ, ਪਰ ਉਹ ਪਾਣੀ ਨੂੰ ਪਹਿਲਾਂ ਹੀ ਸਾਨੂੰ ਤਰੀਕੇ ਨਾਲ ਵਰਤਣ ਦੀ ਲੋੜ ਸੀ। ਅਸੀਂ ਤਰੀਕੇ ਨਾਲ ਨਹੀਂ ਵਰਤਿਆ, ਤਾਂ ਕਰਕੇ ਸਾਨੂੰ ਜਿਹੜਾ ਹੈਗਾ ਪਾਣੀ ਦੀ ਹੋਰ ਲੋੜ ਪਈ ਜਦੋਂ ਅਸੀਂ ਪਾਣੀ ਵੱਧ ਯੂਜ਼ ਕਰ ਲਿਆ। ਫਿਰ ਮੀਟਿੰਗ ਬੁਲਾਈ BBMB ਨੇ, ਕਹਿੰਦੇ ਮਾਨ ਸਾਹਿਬ ਆਓ ਇੱਕ ਵਾਰ ਫਿਰ ਬੈਠ ਕੇ ਗੱਲ ਕਰਦੇ ਹਾਂ, ਪਾਣੀ ਦੀ ਲੋੜ ਹੈ ਹਰਿਆਣੇ ਨੂੰ। ਆਪਣੇ ਵਾਲੇ ਕਹਿੰਦੇ ਨਾ ਅਸੀਂ ਨਹੀਂ ਜਾਂਦੇ। ਪੰਜਾਬ ਦੇ ਮੁੱਖ ਮੰਤਰੀ ਨੇ ਜਿੰਨੀਆਂ ਵੀ ਪਾਰਟੀਆਂ ਸੀ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਇਕੱਠੀਆਂ ਕਰਕੇ ਬਿਠਾ ਲਈਆਂ। ਕਹਿੰਦੇ ਦੱਸੋ ਤੁਹਾਡਾ ਇਹਦੇ ਉੱਤੇ ਕੀ ਸਟੈਂਡ ਆ ਪਾਣੀ ਦੇ ਮੁੱਦੇ ਉੱਤੇ। ਪਾਣੀ ਦੇ ਉੱਤੇ ਸਾਰੇ ਕਹਿੰਦੇ ਪੰਜਾਬ ਦਾ ਪਾਣੀ ਹੈ ਜੀ, ਪੰਜਾਬ ਨੂੰ ਮਿਲੂਗਾ। ਕਹਿੰਦੇ ਤੁਹਾਡੇ ਕੋਲ 10 ਲੀਟਰ ਐਕਸਟਰਾ ਜਿਹੜਾ, ਮੈਂ ਸਿੰਪਲ ਭਾਸ਼ਾ ਦੇ ਵਿੱਚ ਦੱਸ ਰਿਹਾ ਸੀ, ਤੁਹਾਡੇ ਕੋਲੇ ਤਾਂ 10 ਲੀਟਰ ਜਿਹੜਾ ਐਕਸਟਰਾ, ਕਿਉਂਕਿ 10% ਹਜੇ ਵੀ ਪਾਣੀ ਦਾ ਪੰਜਾਬ ਦਾ ਪਾਣੀ ਜਿਹੜਾ ਹੈਗਾ ਪਿਆ ਵਰਤਣ ਵਾਲਾ, ਤੁਹਾਡੇ ਕੋਲ ਤਾਂ ਕਹਿੰਦੇ ਜੀ ਪਿਆ ਸਾਨੂੰ ਦੇ ਦਿਓ। ਉਹ ਕਹਿੰਦੇ ਨਾ ਮਾਨ ਸਾਹਿਬ, ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਤੁਸੀਂ ਪਹਿਲਾਂ ਹੀ ਸਾਡਾ ਪਾਣੀ ਜਿਹੜਾ ਹੈਗਾ ਵੱਧ ਲੈ ਲਿਆ, ਸਾਡੇ ਕੋਲੋਂ ਪਹਿਲਾਂ ਹੀ ਤੁਸੀਂ ਆਲਰੇਡੀ ਜ਼ਿਆਦਾ ਪਾਣੀ ਲੈ ਚੁੱਕੇ ਹੋ, ਪਰ ਹੁਣ ਕਹਿੰਦੇ ਸਾਡੇ ਕੋਲੇ ਆਉਣ ਵਾਲੇ ਦਿਨਾਂ ਦੇ ਵਿੱਚ ਝੋਨੇ ਦੀ ਖੇਤੀ ਹੋਣੀ ਆ, ਅਸੀਂ ਪਾਣੀ ਜਿਹੜਾ ਹੈਗਾ ਉੱਥੇ ਦੇਣਾ। ਤਾਂ ਹਰਿਆਣਾ ਸਰਕਾਰ ਕਹਿੰਦੀ ਨਹੀਂ ਜੀ ਤੁਸੀਂ ਅੱਗੇ ਕਦੋਂ ਪਾਣੀ ਵਰਤਿਆ ਪਹਿਲਾਂ? ਕਹਿੰਦੇ ਅਸੀਂ ਪਿਛਲੀ ਵਾਰ ਤੁਹਾਡੇ ਕੋਲੋਂ ਇਹਨਾਂ ਦਿਨਾਂ ਦੇ ਵਿੱਚ ਹੀ ਵੱਧ ਪਾਣੀ ਲਿਆ ਸੀ, ਉਦੋਂ ਪਿਛਲੀ ਵਾਰੀ ਜਿਹੜਾ ਸੀਗਾ ਪਾਣੀ ਲਿਆ ਸੀ, ਐਤਕੀ ਵੀ ਦੇ ਦਿਓ। ਤੇ ਪੰਜਾਬ ਸਰਕਾਰ ਕਹਿੰਦੀ ਪਿਛਲੀ ਵਾਰੀ ਅਸੀਂ ਪਾਣੀ ਦੇ ਦਿੱਤਾ ਸੀ, ਪਿਛਲੀ ਵਾਰੀ ਸਾਡੇ ਕੋਲੇ ਵਾਧੂ ਸੀ, ਪਰ ਇਸ ਵਾਰੀ ਸਾਡੇ ਕੋਲੇ ਵਾਧੂ ਨਹੀਂ ਹੈਗਾ। ਹਰਿਆਣਾ ਸਰਕਾਰ ਕਹਿੰਦੀ ਕਿਉਂ ਨਹੀਂ ਹੈਗਾ ਵਾਧੂ?
ਕਹਿੰਦੇ ਦੇਖੋ, ਜਿਹੜਾ ਪੰਜਾਬ ਦੇ ਕੋਲੇ ਪਾਣੀ ਸੀਗਾ 5.5 MF, ਯਾਨੀ ਇਸ ਨੂੰ ਮੈਂ ਸਿੰਪਲ ਭਾਸ਼ਾ ਦੇ ਵਿੱਚ ਜੇ ਕਹਿ ਲਵਾਂ ਤਾਂ ਮੰਨ ਲਓ ਵੀ ਪੰਜਾਬ ਕੋਲੇ 100 ਲੀਟਰ ਪਾਣੀ ਸੀ। ਪਹਿਲਾਂ ਪੰਜਾਬ ਆਪਣੇ 100 ਲੀਟਰ ਦੇ ਵਿੱਚੋਂ 70-80 ਲੀਟਰ ਜਿਹੜਾ ਪਾਣੀ ਵਰਤਦਾ ਸੀਗਾ, ਮਤਲਬ 70-80% ਜਿਹੜਾ ਹੈਗਾ ਪਾਣੀ ਵਰਤਦਾ ਸੀ, ਬਾਕੀ ਪਾਣੀ ਹਰਿਆਣੇ ਤੇ rajsthan ਨੂੰ ਦੇ ਦਿੰਦਾ ਸੀਗਾ। ਸੋਚਣ ਵਾਲੀ ਗੱਲ, ਅਸੀਂ ਕਿਉਂ ਨਹੀਂ ਸੀ ਵਰਤਦੇ? ਕਿਉਂਕਿ ਸਾਡੇ ਵਾਲੇ ਫਿਰ ਵੀ ਧਰਤੀ ਹੇਠਲੋਂ ਪਾਣੀ ਕਿਉਂ ਕੱਢਦੇ ਸੀ? ਸਾਡੇ ਵਾਲੇ ਕੋਲੇ ਨਹਿਰਾਂ ਨਹੀਂ ਸੀਗੀਆਂ। ਪਰ ਮਾਨ ਸਰਕਾਰ ਕਹਿੰਦੀ ਅਸੀਂ ਪਿਛਲੇ 2 ਸਾਲਾਂ ਦੇ ਵਿੱਚ ਨਹਿਰਾਂ ਵੱਧ ਬਣਾਈਆਂ ਨੇ ਤੇ ਅਸੀਂ ਪਿਛਲੇ ਸਾਲ ਜਿਹੜਾ ਸਾਲ ਲੰਘ ਗਿਆ ਉਦੋਂ ਵੀ 100 ਲੀਟਰ ਦੇ ਹਿਸਾਬ ਨਾਲ ਲਾਵਾਂ ਤਾਂ ਅਸੀਂ 86% ਜਿਹੜਾ ਪਾਣੀ ਆ ਅਸੀਂ ਵਰਤ ਲਿਆ ਸੀ। 14 ਕੁ ਲੀਟਰ ਜਿਹੜਾ ਪਾਣੀ ਸੀਗਾ ਉਹ ਵਧਿਆ ਸੀ। ਤੇ ਐਤਕੀ ਹਜੇ 20 ਦਿਨ ਪਏ ਨੇ ਇਸ ਸਾਲ ਦੇ ਖਤਮ ਹੋਣ ਦੇ, 21 ਮਈ ਤੋਂ 21 ਮਈ ਵਾਲਾ ਜਿਹੜਾ ਸਾਈਕਲ ਖਤਮ ਹੋਣ ਦੇ, ਤੇ 90% ਜਿਹੜਾ ਹੈਗਾ ਪਾਣੀ ਉਹ ਅਸੀਂ ਵਰਤ ਲਿਆ ਤੇ ਅੱਗੇ ਝੋਨਾ ਵੀ ਲੱਗਣਾ ਤੇ ਸਾਡੇ ਕੋਲੇ ਨਹਿਰਾਂ ਵੀ ਹੈਗੀਆਂ ਨੇ, ਅਸੀਂ ਨਹਿਰਾਂ ਰਾਹੀਂ ਜਿਹੜਾ ਇਹ ਪਾਣੀ ਹੈਗਾ ਖੇਤਾਂ ਤੱਕ ਪਹੁੰਚਾਵਾਂਗੇ ਤੇ ਪਾਣੀ ਖੇਤਾਂ ਤੱਕ ਪਹੁੰਚੂਗਾ ਤੇ ਲੋਕ ਧਰਤੀ ਹੇਠਲਾ ਜਿਹੜਾ ਪਾਣੀ ਆ ਉਹ ਘੱਟ ਕੱਢਣਗੇ। ਸੋ ਇਸ ਗੱਲ ਉੱਤੇ ਜਿਹੜੀ ਆਪਣੇ ਪੰਜਾਬ ਸਰਕਾਰ ਆ ਉਹ ਸਟੈਂਡ ਲੈ ਗਈ। ਕਹਿੰਦੇ ਜੀ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਤੁਹਾਨੂੰ ਅਸੀਂ ਇੱਕ ਬੂੰਦ ਵੀ ਪਾਣੀ ਦੀ ਦੇ ਦਈਏ, ਤੁਸੀਂ ਪਹਿਲਾਂ ਹੀ ਵੱਧ ਵਰਤ ਲਿਆ ਸੀ। ਇਹ ਸਟੇਟਮੈਂਟ ਸੀ ਪੰਜਾਬ ਸਰਕਾਰ ਦੀ। ਫਿਰ ਉਹ ਇਮੋਸ਼ਨਲ ਕਾਰਡ ਖੇਡਣ ਲੱਗ ਪਏ ਹਰਿਆਣੇ ਵਾਲੇ, ਕਹਿੰਦੇ ਜੀ ਤੁਸੀਂ ਤਾਂ ਭਾਈ ਕਨ੍ਹਈਆ ਜੀ ਦੀ ਧਰਤੀ ਤੋਂ, ਤਾਂ ਫਿਰ ਆਪਣੇ ਵਾਲੇ ਕਹਿੰਦੇ ਵੀ ਹਾਂਜੀ ਹੈਗੇ ਆ, ਤਾਂ ਹੀ ਕਰਕੇ 4000 ਤੋਂ 4500 ਕਿਊਸਿਕ ਜਿਹੜਾ ਪਾਣੀ ਸੀ ਤੁਹਾਨੂੰ ਅਸੀਂ ਵੱਧ ਦੇ ਚੁੱਕੇ ਆ ਤੇ ਤੁਹਾਨੂੰ 100 ਲੀਟਰ ਦੀ ਮਤਲਬ 100% ਦੀ ਬਜਾਏ 104% ਜਿਹੜਾ ਹੈਗਾ ਪਾਣੀ ਅਸੀਂ ਪਹਿਲਾਂ ਹੀ ਦੇ ਚੁੱਕੇ ਆ। ਅਸੀਂ ਹਿਸਾਬ ਕਿਤਾਬ ਨਹੀਂ ਰੱਖਿਆ ਇਸ ਵਾਲੀ ਗੱਲ ਦਾ। ਪਰ ਮਾਨ ਸਾਹਿਬ ਕਹਿੰਦੇ ਵੀ ਕੋਈ ਗੱਲ ਨਹੀਂ, ਥੋੜ੍ਹਾ ਬਹੁਤਾ ਜਿਹੜਾ ਪਾਣੀ ਹੋਰ ਹੈਗਾ ਅਸੀਂ ਤੁਹਾਨੂੰ ਪੀਣ ਦੇ ਲਈ ਦੇਵਾਂਗੇ, ਲੋਕੀ ਤਿਹਾਏ ਨਹੀਂ ਰਹਿਣੇ ਚਾਹੀਦੇ, ਅਸੀਂ ਤਾਂ ਪਿੰਡਾਂ 'ਚ ਛਬੀਲਾਂ ਲਾ ਦਿੰਦੇ ਹਾਂ, ਇਹ ਕਿਹੜੀ ਗੱਲ ਆ। ਹੁਣ ਇਹ ਜ਼ਿਆਦਾ ਵੱਡਾ ਸਟੈਂਡ ਅਸੀਂ ਕਿਉਂ ਲੈ ਲਿਆ ਐਡਾ ਵੱਡਾ ਮਾਨ ਸਰਕਾਰ ਨੇ? ਪੰਜਾਬ ਸਰਕਾਰ ਜਿਹੜੀ ਹੌਲੀ ਹੌਲੀ ਉਹ ਨਹਿਰਾਂ ਬਣਾ ਰਹੀ ਆ, ਉਹਦਾ ਕਾਰਨ ਕੀ ਆ? ਕਿਉਂਕਿ ਪਿਛਲੇ 2, 4, 5 ਸਾਲਾਂ ਤੋਂ ਲਗਾਤਾਰ ਰਿਪੋਰਟਾਂ ਆ ਰਹੀਆਂ ਨੇ ਕਿ ਪੰਜਾਬ ਦਾ ਗਰਾਊਂਡ ਹੇਠਲਾ ਪਾਣੀ ਜਿਹੜਾ ਹੈਗਾ ਉਹ ਖਤਮ ਹੁੰਦਾ ਜਾ ਰਿਹਾ, ਜਿਹੜਾ ਪਾਣੀ ਰਹਿ ਗਿਆ ਉਹ ਬਹੁਤ ਜ਼ਿਆਦਾ ਜ਼ਹਿਰੀਲਾ ਹੋ ਚੁੱਕਿਆ। ਉਹਦੇ ਵਿੱਚੋਂ ਜ਼ਿਆਦਾ ਡੂੰਘਾ ਪਾਣੀ ਜਾਣ ਕਰਕੇ ਜਿਹੜੀਆਂ ਥੱਲੇ ਚਟਾਨਾਂ ਨੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਕੈਮੀਕਲ ਹੁੰਦੇ ਆ, ਉਹ ਕੈਮੀਕਲ ਮਿਕਸ ਹੋ ਰਹੇ ਆ। ਜਾਂ ਤਾਂ ਸਾਡੇ ਕੋਲੇ ਪਾਣੀ ਧਰਤੀ ਹੇਠਲਾ ਰਿਹਾ ਹੀ ਨਹੀਂ, ਤੇ ਜੇ ਰਿਹਾ ਵੀ ਆ ਤਾਂ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ। ਖਰਾਬ ਹੋਣ ਦਾ ਕਾਰਨ ਕੀ ਆ? ਜਿਹੜੇ ਸਾਡੇ ਦਰਿਆ ਹੈਗੇ ਆ ਉਹਨਾਂ ਵਿੱਚ ਤੁਸੀਂ ਦੇਖ ਲਓ ਸਾਰਾ ਲੁਧਿਆਣੇ ਦਾ ਗੰਦਾ ਪਾਣੀ ਦਰਿਆਵਾਂ 'ਚ ਜਾ ਰਿਹਾ। ਫੈਕਟਰੀਆਂ ਕੁਝ ਇੱਦਾਂ ਦੀਆਂ ਨੇ ਜਿਨ੍ਹਾਂ ਨੇ ਧਰਤੀ ਹੇਠਲੇ ਬੋਰ ਕੀਤੇ ਹੋਏ ਨੇ ਤੇ ਸਾਰਾ ਜ਼ਹਿਰੀਲਾ ਪਾਣੀ ਧਰਤੀ ਹੇਠਾਂ ਪਾ ਰਹੇ ਨੇ, ਉਹਨਾਂ ਦੇ ਉੱਤੇ ਕਿਸੇ ਨੇ ਨੱਥ ਨਹੀਂ ਪਾਈ।
ਤੇ ਜਾਂ ਫਿਰ ਕਹਿ ਲਓ ਵੀ ਜਿਹੜੀ ਮਾਲਵੇ ਦੇ ਏਰੀਏ ਦੇ ਵਿੱਚ ਜਿੰਨੀ ਵੀ ਜ਼ਿਆਦਾ ਖੇਤੀ ਕੀਤੀ ਜਾਂਦੀ ਆ, ਫਸਲੀ ਚੱਕਰ ਦੇ ਵਿੱਚ ਫਸੇ ਹੋਏ ਨੇ ਲੋਕ, ਕਣਕ ਝੋਨਾ, ਕਣਕ ਝੋਨਾ। ਉਹਦੇ ਨਾਲ ਕੀ ਹੁੰਦਾ, ਜਦੋਂ ਸਾਡੀ ਫਸਲ ਧਰਤੀ ਦੇ ਵਿੱਚੋਂ ਕਣਕ ਝੋਨਾ ਬਾਰ-ਬਾਰ ਲਾਉਣ ਨਾਲ ਇੱਕ ਤਰ੍ਹਾਂ ਦੇ ਜਿਹੜੇ ਤੱਤ ਨੇ ਉਹ ਮੁੱਕ ਗਏ, ਤੇ ਉਹਦੇ ਧਰਤੀ ਦੇ ਵਿੱਚ ਜ਼ਿਆਦਾ ਮਤਲਬ ਨੈਚੁਰਲ ਤੱਤ ਸੀ ਜਿਹੜੇ, ਫਿਰ ਉਹਦੇ ਵਿੱਚ ਆਪਾਂ ਐਕਸਟਰਾ ਪਾਉਣੇ ਆ, ਤੇ ਜਦੋਂ ਐਕਸਟਰਾ ਪਾਉਣੇ ਆ ਉਹ ਵੀ ਧਰਤੀ ਹੇਠਾਂ ਹੀ ਜਾਂਦੇ ਨੇ, ਫਿਰ ਉਹਦੇ ਨਾਲ ਵੀ ਪਾਣੀ ਜਿਹੜਾ ਹੈਗਾ ਖਰਾਬ ਹੁੰਦਾ। ਨਾਲ ਦੀ ਨਾਲ ਹੀ ਅਸੀਂ ਨਰਮੇ ਦੀ ਖੇਤੀ ਕਰਦੇ ਹਾਂ, ਉਹਨਾਂ ਉੱਤੇ ਕਿੰਨੀਆਂ ਜ਼ਹਿਰੀਲੀਆਂ ਦਵਾਈਆਂ ਪਾਈਆਂ ਜਾਂਦੀਆਂ ਨੇ, ਉਹਦੇ ਨਾਲ ਵੀ ਜਿਹੜਾ ਧਰਤੀ ਹੇਠਲਾ ਪਾਣੀ ਆ ਉਹ ਖਰਾਬ ਹੁੰਦਾ। ਜਦੋਂ ਇਹ ਸਾਰਾ ਪਾਣੀ ਸਾਡਾ ਦੂਸ਼ਿਤ ਹੋ ਚੁੱਕਿਆ ਧਰਤੀ ਹੇਠਲਾ, ਜਿਹਦੇ ਵਿੱਚ ਹਰ ਇੱਕ ਬੰਦਾ ਪੰਜਾਬ ਦਾ ਜ਼ਿੰਮੇਵਾਰ ਹੈ, ਚਾਹੇ ਉਹ ਇੰਡਸਟਰੀ ਹੈ, ਚਾਹੇ ਉਹ ਸਰਕਾਰਾਂ ਨੇ, ਚਾਹੇ ਉਹ ਪ੍ਰਸ਼ਾਸਨਿਕ ਅਧਿਕਾਰੀ ਹੈ, ਚਾਹੇ ਉਹ ਅਸੀਂ ਹਾਂ, ਅਸੀਂ ਸਾਰੇ ਜ਼ਿੰਮੇਵਾਰ ਹਾਂ। ਅਸੀਂ ਕਿੱਦਾਂ ਜ਼ਿੰਮੇਵਾਰ ਹਾਂ? ਮੈਂ ਉਹਨਾਂ ਬਜ਼ੁਰਗਾਂ ਨੂੰ ਸਵਾਲ ਪੁੱਛਣਾ ਚਾਹੁੰਦਾ ਜਿਹੜੇ ਬਜ਼ੁਰਗ, ਜਾਂ ਤੁਸੀਂ ਆਪਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖਿਓ, ਤੁਹਾਡੇ ਬਜ਼ੁਰਗਾਂ ਨੇ ਪੰਜਾਬ ਦਾ ਪਾਣੀ ਤੁਹਾਨੂੰ ਇੱਦਾਂ ਦਾ ਦਿੱਤਾ ਸੀ ਜਿਹਨੂੰ ਪੀਣ ਲੱਗਿਆਂ ਵੀ ਡਰ ਲੱਗਦਾ ਸੀ, ਜਿਹਨੂੰ ਪੀਣ ਵਾਲਾ ਵੀਰ ਫਿਲਟਰ ਲਾ ਕੇ ਪੀਂਦਾ ਸੀ? ਕਿ ਤੁਹਾਡੇ ਬਜ਼ੁਰਗਾਂ ਨੇ ਕੋਈ ਇੱਦਾਂ ਦੀ ਟ੍ਰੇਨ ਬਠਿੰਡੇ ਤੋਂ ਚਲਾਈ ਸੀ ਜਿਹੜੀ ਕੈਂਸਰ ਟ੍ਰੇਨ ਕਹਿੰਦੇ ਆ ਜਿਹਨੂੰ ਅਸੀਂ? ਸੋ ਇੰਨਾ ਜ਼ਿਆਦਾ ਸਾਡਾ ਪਾਣੀ ਖਰਾਬ ਹੋ ਚੁੱਕਿਆ, ਜਿਹਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਵਨ ਗੁਰੂ ਪਾਣੀ ਪਿਤਾ ਦਾ ਅਹੁਦਾ ਦਿੱਤਾ ਸੀ, ਉਹ ਪਾਣੀ ਅਸੀਂ ਇੰਨਾ ਜ਼ਹਿਰੀਲਾ ਕਰ ਲਿਆ। ਅਸੀਂ ਦਾ ਮਤਲਬ ਅਸੀਂ ਸਾਰੇ ਪੰਜਾਬ ਵਾਸੀਆਂ ਨੇ। ਦੋਸ਼ੀ ਮੈਂ ਕਿਸੇ ਨੂੰ ਨਹੀਂ ਕਹਿੰਦਾ, ਨਾ ਤਾਂ ਇਕੱਲੀ ਸਰਕਾਰ ਦੋਸ਼ੀ ਆ, ਨਾ ਇਕੱਲੀਆਂ ਇੰਡਸਟਰੀਆਂ ਦੋਸ਼ੀ ਨੇ, ਅਸੀਂ ਵੀ ਦੋਸ਼ੀ ਹਾਂ। ਜਦ ਅਸੀਂ ਸਰਕਾਰਾਂ ਦੀ ਜ਼ਿੰਮੇਵਾਰੀ ਤੈਅ ਨਹੀਂ ਕੀਤੀ, ਅਸੀਂ ਸਰਕਾਰਾਂ ਨੂੰ ਨਹੀਂ ਕਿਹਾ ਵੋਟਾਂ ਵੇਲੇ ਕਿ ਪਾਣੀ ਦਾ ਧਿਆਨ ਰੱਖਿਓ, ਅਗਲਿਆਂ ਨੂੰ ਪੈਸਾ ਮਿਲ ਗਿਆ, ਇੰਡਸਟਰੀਆਂ ਵਾਲਿਆਂ ਕੋਲੇ ਉਹਨਾਂ ਨੇ ਬਾਤ ਹੀ ਨਹੀਂ ਪੁੱਛੀ। ਸਰਕਾਰਾਂ ਵੀ ਜ਼ਿੰਮੇਵਾਰ ਨੇ। ਇੰਡਸਟਰੀ ਵਾਲੇ ਕਹਿੰਦੇ ਅਸੀਂ ਤਾਂ ਜੀ ਪੈਸਾ ਜਿਹੜਾ ਇੱਧਰ ਲਾਉਣਾ ਸੀਗਾ ਸਿਸਟਮ ਤੇ, ਪਾਣੀ ਨੂੰ ਸਾਫ਼ ਕਰਨ ਵਾਲੇ ਤੇ, ਉਹ ਪਾਰਟੀਆਂ ਨੂੰ ਦੇਤਾ, ਹੁਣ ਅਸੀਂ ਕਿਉਂ ਕਰੀਏ? ਸੋ ਇਹ ਸਾਰਾ ਚੱਕਰ ਰਲਾ ਮਿਲਾ ਕੇ ਅਸੀਂ ਰਲ ਮਿਲ ਕੇ ਆਪਣੇ ਹੱਥੀਂ ਆਪਣਾ ਪੰਜਾਬ ਬਰਬਾਦ ਕੀਤਾ। ਹੁਣ ਉਹਦਾ ਰਿਜ਼ਲਟ ਦੇਖ ਲਓ ਕੀ ਨਿਕਲ ਕੇ ਆਇਆ। ਕਹਿੰਦੀ ਹੌਲੀ ਹੌਲੀ ਸਰਕਾਰ ਕੋਸ਼ਿਸ਼ ਕਰ ਰਹੀ ਹੈ ਵੀ ਅਸੀਂ ਜਿਹੜਾ ਫਸਲੀ ਚੱਕਰ ਤੋਂ ਨਿਕਲੀਏ, ਸਾਨੂੰ ਲੋੜ ਹੈ ਕ੍ਰੌਪ ਡਾਈਵਰਸਿਫਿਕੇਸ਼ਨ ਲੈ ਕੇ ਆਉਣ ਦੀ, ਕਿਉਂਕਿ ਇਹਨਾਂ ਚੀਜ਼ਾਂ ਕਰਕੇ ਗਰਾਊਂਡ ਹੇਠਲਾ ਪਾਣੀ ਜਿਹੜਾ ਹੈਗਾ ਥੱਲੇ ਜਾ ਰਿਹਾ, ਉਹ ਦੂਸ਼ਿਤ ਹੋ ਰਿਹਾ। ਤੇ ਰਿਜ਼ਲਟ ਕੀ ਨਿਕਲ ਕੇ ਆ ਰਹੇ ਨੇ? ਕੈਂਸਰ, ਹੋਰ ਬਹੁਤ ਸਾਰੀਆਂ ਬਿਮਾਰੀਆਂ, ਪੱਥਰੀ ਤਾਂ ਜੀ ਅੱਜ ਕੱਲ੍ਹ ਆਮ ਹੋ ਗਈ ਸਾਰਿਆਂ ਦੇ। ਅਸੀਂ ਸਮਝਾਂਗੇ ਕਦੋਂ, ਕਿਸ ਹੱਦ ਤੇ ਜਾ ਕੇ ਸਮਝਾਂਗੇ? ਜਿਸ ਪਾਣੀ ਬਿਨਾਂ ਅਸੀਂ ਇੱਕ ਦਿਨ ਵੀ ਰਹਿ ਨਹੀਂ ਸਕਦੇ, ਉਹਦੇ ਬਿਨਾਂ ਜ਼ਿੰਦਗੀ ਕਿਵੇਂ ਨਿਕਲੂਗੀ? ਕੀ ਅਸੀਂ ਚਾਹੁੰਦੇ ਹਾਂ ਆਉਣ ਵਾਲੀਆਂ ਪੀੜ੍ਹੀਆਂ ਪਾਣੀ ਦੀ ਇੱਕ ਇੱਕ ਬੂੰਦ ਲਈ ਤਰਸਣ? ਜਿਹੜੇ ਬੱਚਿਆਂ ਦੇ ਅਸੀਂ ਭਵਿੱਖ ਬਾਰੇ ਸੋਚਦੇ ਹਾਂ ਕਿ ਉਹਦੇ 'ਚ ਪਾਣੀ ਵਰਗੀ ਅਣਮੁੱਲੀ ਚੀਜ਼ ਦੀ ਕੋਈ ਜਗ੍ਹਾ ਨਹੀਂ।
ਸਾਨੂੰ ਲੋੜ ਹੈ ਪਾਣੀਆਂ ਦੇ ਮੁੱਦੇ ਤੇ ਗੱਲ ਕਰਨ ਦੀ, ਸਾਨੂੰ ਲੋੜ ਹੈ ਪਾਣੀਆਂ ਤੇ ਵਿਚਾਰ ਕਰਨ ਦੀ। ਕਿਤੇ ਇਹ ਨਾ ਹੋਵੇ ਵੀ ਬਾਕੀ ਸਟੇਟਾਂ ਵਾਂਗੂ ਕੱਲ੍ਹ ਨੂੰ ਆਪਾਂ ਵੀ ਪਾਣੀਆਂ ਪਿੱਛੇ ਮਿੰਨਤਾਂ ਤਰਲੇ ਕਰਦੇ ਫਿਰੀਏ। ਧੰਨਵਾਦ।